ਸਰਪੰਚ ਸਾਹਿਬਾਨ ਸਾਰੇ ਮੈਂਬਰ ਸਾਹਿਬਾਨ ਪੀਤੂ ਚੇਅਰਮੈਨ ਇੰਪਰੂਵਮੈਂਟ ٹرسٹ ਸੰਗਰੋਧ ਜਸਵੀਰ ਕੌਰ ਸ਼ੇਰਗਿੱਲ ਚੇਅਰਮੈਨ ਮਾਰਕੀਟ ਕਮੇਟੀ ਦਰਵਾ ਔਰ ਸਾਰੀਆਂ ਹੀ ਮੌਜੂਦ ਸ਼ਖਸੀਅਤਾਂ ਜਿਹੜੀ ਅੱਜ ਦੇ ਫੰਕਸ਼ਨ ਨੂੰ ਤੇ ਵਿਚਾਂਗਾਂ ਦੇ ਔਰ ਖਾਸ ਕਰਕੇ ਸਾਰੇ ਬੱਚਿਆਂ ਦੇ ਪੇਰੈਂਟਸ ਮਾਤਾ ਪਿਤਾ ਔਰ ਮੇਰੇ ਬਹੁਤ ਹੀ ਪਿਆਰੇ ਬੱਚੇ ਸਭ ਤੋਂ ਪਹਿਲਾਂ ਬਲਾਉ ਫਤੇ ਵਾਇਟ ਜੀ ਕਾ ਖਾਲਸਾ ਸ੍ਰੀ ਵਾਇਟ ਜੀ ਕੀ ਫਤਿਹ ਜਿਸ ਤਰ੍ਹਾਂ ਮੈਂ ਤੋਂ ਪਹਿਲਾਂ ਬੋਲਦਿਆਂ ਪ੍ਰਿੰਸੀਪਲ ਸਾਹਿਬਾਨ ਨੇ ਦੱਸਿਆ ਕਿ ਸਕੂਲ ਦੇ ਅੰਦਰ ਕਿੰਨੇ ਕੰਮ ਜਿਹੜੇ ਨੇਗੇ ਉਹ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਹੋਏ ਨੇ ਕਿਉਂਕਿ ਪੰਜਾਬ ਦੇ ਅੰਦਰ 22 ਸਭਾਈ ਚ ਜਦੋਂ ਆਮ ਆਦਮੀ ਪਾਰਟੀ ਪੰਜਾਬ ਚ ਇਲੈਕਸ਼ਨ ਲੜ ਰਹੀ ਸੀ ਤਾਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬੀਆਂ ਨੂੰ ਸਨੇਹਾ ਦਿੱਤਾ ਸੀ ਪੰਜਾਬ ਦੇ ਲੋਕਾਂ ਨੂੰ ਸਨੇਹਾ ਦਿੱਤਾ ਸੀ ਕਿ ਜੋ ਸਿੱਖਿਆ ਦਾ ਮਾਡਲ ਅਸੀਂ ਦਿੱਲੀ ਚ ਨਵਾਂ ਪੈਦਾ ਕੀਤਾਗਾ ਤੇ ਦਿੱਲੀ ਜਿਹੜਾ ਅਸੀਂ ਸਿੱਖਿਆ ਦਾ ਮਾਡਲ ਬਣਾਇਆਗਾ ਜੋ ਮਨੀਸ਼ ਸ਼ਿਸ਼ੋਧिया ਜੀ ਨੇ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਅੰਦਰ ਇਹ ਸਿੱਖਿਆ ਦਾ ਮਾਡਲ ਪੈਦਾ ਕੀਤਾਗਾ ਉਹੀ ਮਾਡਲ ਜਿਹੜਾ ਅਸੀਂ ਪੰਜਾਬ ਚ ਲਾਗੂ ਕਰਾਂਗੇ ਇਸ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਔਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ 117 ਚੋਂ 92 ਸੀਟਾਂ ਦਿੱਤਾ ਕੇ ਭਾਰੀ ਬਹੁਮਤ ਦਿੱਤਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਸ਼ੁਰੂ ਤੋਂ ਲੈ ਕੇ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਪੰਜਾਬ ਦਾ ਵਿੱਤ ਮੰਤਰੀ ਬਣਾਇਆ ਪੰਜਾਬ ਦਾ ਖਜ਼ਾਨਾ ਮੰਤਰੀ ਬਣਾਇਆ ਪਰ ਲਗਾਤਾਰ ਖਜ਼ਾਨਾ ਜਿਹੜਾ ਉਹ ਕੱਲੇ ਢੜਬੇ ਵਾਲਾਂ ਦੀ ਪੂਰੇ ਪੰਜਾਬ ਵੱਲ ਲਗਾਤਾਰ ਜਿਹੜਾ ਪੈਸੇ ਆ ਰਹੇ ਨੇ ਪਿਛਲੇ ਲਗਭਗ 3 ਸਾਲਾਂ ਚ ਜਿਹੜੀਆਂ ਪੁਰਾਣੀਆਂ ਪੰਚਾਇਤਾਂ ਸੀ ਜਾਂ ਸਾਡੇ ਸਕੂਲ ਦੇ ਮੁਖੀ ਸੀ ਜੱਜ ਵੀ ਨੇ ਜਿਹੜੇ ਉਹਨਾਂ ਨੂੰ ਵੱਡੇ ਪੱਧਰ ਤੇ ਗਰੰਟਾ ਜਿਹੜੀਆਂ ਮੈਂ ਸਭ ਤੋਂ ਪਹਿਲਾਂ ਸਕੂਲਾਂ ਚ ਭੇਜੀਆਂ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਇਹਦੇ ਵਿੱਚ ਹੋਇਆ ਸਭ ਤੋਂ ਵੱਧ ਕਮਰੇ ਬਣੇ ਲੈਬ ਬੜੀਆਂ ਲਾਇਬ੍ਰੇਰੀਆਂ ਬਣੀਆਂ ਸੁਧਾਰ ਸਭ ਤੁਹਾਡੇ ਸਾਹਮਣੇ ਆ ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ JEE ਦਾ ਇਮਤਿਹਾਨ JEE ਦਾ ਇਮਤਿਹਾਨ ਪਾਸ ਕਰਕੇ ਅੱਜ ਪੰਜਾਬ ਦੇ ਅੰਦਰ ਆਪਣੀ ਹਾਇਰ ਐਜੂਕੇਸ਼ਨ ਲੈ ਰਹੇ ਨੇ ਬਿਜ਼ਨਸ ਬਲਾਸਟਰ ਇੱਕ ਅਸੀਂ ਮੈਨੂੰ ਹੁਣੇ ਡਿਪਟੀ ਡੀਓ ਸਾਹਿਬ ਮੇਰੇ ਨਾਲ ਗੱਲ ਕਰ ਰਹੇ ਸੀ ਕਿ ਬਿਜ਼ਨਸ ਬਲਾਸਟਰ ਜਿਹੜਾ ਸ਼ੁਰੂ ਕੀਤਾ ਇਹਦੇ ਨਾਲ ਬੱਚਿਆਂ ਦੇ ਅੰਦਰ ਬਿਜ਼ਨਸ ਕਰਨ ਦੀ ਤਾਂਗ ਪੈਦਾ ਹੁੰਦੀ ਹੈ ਬਿਜ਼ਨਸ ਕਰਨ ਦੀ ਇੱਛਾ ਜਿਹੜੀ ਆ ਉਹ ਪੰਜਾਬਤ ਪੈਦਾ ਹੋਈ ਆ ਅਸੀਂ ਪਲੱਸ 1 ਤੇ ਪਲੱਸ 2 ਦੇ ਬੱਚਿਆਂ ਨੂੰ ਸੀਡ ਬਣੀ ਯਾਨੀ 2000 ਰੁਪਿਆ ਪ੍ਰਤੀ ਬੱਚਾ ਦਿੰਨੇ ਆ ਔਰ 2000 ਰੁਪਏ ਨਾਲ ਬੱਚਾ ਜਿਹੜਾ ਬਿਜ਼ਨਸ ਕਰਕੇ ਆਉਂਦਾਗਾ ਜਦੋਂ ਬਿਜ਼ਨਸ ਕਰਕੇ ਆਉਂਦਾਗਾ ਤਾਂ ਬੱਚੇ ਦੇ ਅੰਦਰ ਬਿਜ਼ਨਸ ਦੀ ਜਿਹੜੀ ਸਕਿੱਲ ਆ ਉਹ ਪੈਦਾ ਹੁੰਦੀ ਆ ਕਿਉਂਕਿ ਪੜ੍ਹਾਈ ਦਾ ਮਤਲਬ ਕੱਲਾ ਇਹ ਨਹੀਂ ਕਿ ਸਰਕਾਰੀ ਨੌਕਰੀਆਂ ਪੜਾਈ ਦਾ ਮਤਲਬ ਆ ਕਿ ਤੁਸੀਂ ਚਾਹੇ ਐਗਰੀਕਲਚਰ ਖੇਤਰ ਦੇ ਅੰਦਰ ਜਾਓ ਚਾਹੇ ਬਿਜ਼ਨਸ ਦੇ ਖੇਤਰ ਦੇ ਅੰਦਰ ਜਾਓ ਜਾਂ ਕਿਸੇ ਹੋਰ ਸਬਸਤ ਦੇ ਖੇਤਰ ਦੇ ਅੰਦਰ ਜਾਓ ਉੱਥੇ ਜਾ ਕੇ ਆਪਣੀ ਡਿਊਟੀ ਜਿਹੜੀ ਆ ਨਿਪੁੰਨਤਾ ਦੇ ਨਾਲ ਬੜੇ ਅچھے ਤਰੀਕੇ ਨਾਲ ਨਿਭਾਓ ਸੋ ਦੇ ਲਈ ਸਰਕਾਰ ਲਗਾਤਾਰ ਲੱਗੀ ਆ ਮੈਂ ਜੇ ਗੱਲ ਕਰਾਂ ਤੁਹਾਡੇ ਦਾ ਪਸ਼ੁਕਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਉਸ ਤੋਂ ਪਹਿਲਾਂ ਪੰਜਾਬ ਦੇ ਅੰਦਰ ਅਕਾਲੀ ਦਰ ਬੀਜੇਪੀ ਦੀ ਸਰਕਾਰ ਰਹੀ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਬਹੁਤ ਸਾਰੇ ਅਧਿਆਪਕ ਜਿਹੜੇ ਨੇਗੇ ਮੇਰੇ ਇਸ ਗੱਲ ਦੇ ਸਾਥੀ ਨੇ ਮੇਰੇ ਇਸ ਗੱਲ ਦੇ ਗਵਾਹ ਨੇ ਕਿ ਅਸੀਂ ਲਗਭਗ 12800 ਦੇ ਕਰੀਬ ਟੀਚਰਾਂ ਨੂੰ ਪੱਕੇ ਕਰਕੇ 12800 ਅਧਿਆਪਕਾਂ ਨੂੰ ਪੱਕੇ ਕਰਕੇ ਉਹਨਾਂ ਦੀ ਨਗੂਣੀ ਤਨਖਾਹ ਜਿਹੜੀ 6000 ਤਨਖਾਹ ਹੁੰਦੀ ਸੀ ਉਹਨੂੰ 25000 ਉਹਨੂੰ 28000 ਕੀਤਾਗਾ ਯਾਨੀ 5 ਤੋਂ ਲੈ ਕੇ 6 ਗੁਣਾ ਵਾਧਾ ਪਹਿਲੀ ਵਾਰ ਮੈਂ ਸਮਝਦਾ ਅਧਿਆਪਕਾਂ ਦੀਆਂ ਤਰਕਾਹਾਂ ਦੇ ਵਿੱਚ ਖਾਸ ਕਰਕੇ ਜਿਹੜੇ ਕੱਚੇ ਵਿਆਪਕ ਜਿਹਨਾਂ ਚ ਹੋਇਆ ਗਿਆ ਇਹ ਬਹੁਤ ਵੱਡਾ ਕ੍ਰਾਂਤੀਕਾਰੀ ਸੈਪ ਸਰਦਾਰ ਭਗਵੰਤ ਸਿੰਘ ਮਾਝੀ ਦੀ ਸਰਕਾਰ ਨੇ ਚੁੱਕਿਆ ਹੁਣ ਤੱਕ ਕਿੰਨਾ ਸਾਲਾਂ ਚ 20000 ਤੋਂ ਵੱਧ ਅਧਿਆਪਕ ਜਿਹੜੇ ਦੇਗੇ ਉਹ ਅਸੀਂ ਸਰਕਾਰੀ ਸਕੂਲਾਂ ਚ ਭਰਤੀ ਕੀਤੇ ਨੇਗੇ ਸਰਕਾਰੀ ਸਕੂਲਾਂ ਚ ਕਰੂਟ ਕੀਤੇ ਨੇਗੇ ਸੋ ਇਹੀ ਕਾਰਨ ਹੈ ਕਿ ਅੱਜ ਪੰਜਾਬ ਦੇ ਅੰਦਰ ਐਜੂਕੇਸ਼ਨ ਚ ਰਿਜ਼ਲਟ ਲੈਣ ਦੇ ਨੂੰ ਤੀਜੇ ਬਦਲ ਰਹੇ ਨੇ ਅੱਜ ਸਾਡੇ ਬੱਚੇ ਬੱਚੀਆਂ ਜਿਹੜੀਆਂ ਉਹ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਪਰਫਾਰਮ ਕਰ ਰਹੇ ਨੇ ਜਿਵੇਂ ਪ੍ਰਿੰਸੀਪਲ ਸਾਹਿਬ ਆਪ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਬੱਚੇ ਇਸਰੋ ਦੇ ਅੰਦਰ ਆਈਆਈਪੀ ਦੇ ਅੰਦਰ ਵੱਡੀਆਂ ਇੰਸਟੀਚੂਨਾਂ ਦੇ ਅੰਦਰ ਜਾ ਕੇ ਆਪਣਾ ਤਜਰਬਾ ਹਾਸਲ ਕਰ ਰਹੇ ਨੇ ਉਸੇ ਤਰੀਕੇ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਅਧਿਆਪਕ ਕੋਈ ਸਿੰਗਾਪੁਰ ਜਾ ਕੇ ਆਇਆ ਕੋਈ ਫਿਨਲੈਂਡ ਜਾ ਕੇ ਆਇਆ ਕੋਈ IIT ਅਹਮਦਾਬਾਦ ਜਾ ਕੇ ਆਇਆ ਕੋਈ ਹੋਰ ਨੈਸ਼ਨਲ ਇੰਸਟੀਟਿਊਸ਼ਨ ਜਾ ਕੇ ਆਇਆ ਜਿੱਥੇ ਜਾ ਕੇ ਉਹਨਾਂ ਨੇ ਅੱਛੀ ਕੁਆਲਿਟੀ ਦੀ ਜਿਹੜੀ ਆ ਟ੍ਰੇਨਿੰਗ ਲਈ ਆ ਟ੍ਰੇਨਿੰਗ ਲੈਣ ਦਾ ਮਕਸਦ ਇਹ ਆ ਕਿ ਅਸੀਂ ਆਪਣੇ ਅਧਿਆਪਕਾਂ ਨੂੰ ਸਾਡੇ ਅਧਿਆਪਕ ਸਹਿਬਾਨ ਨੂੰ ਵੀ ਸਮੇਂ ਦੇ ਹਾਨੀ ਬਣਾ ਰਹੇ ਹਾਂ ਉਹਨਾਂ ਨੂੰ ਵੀ ਅੱਛੀ ਜਿਹੜੀ ਟ੍ਰੇਨਿੰਗ ਦੇ ਰਹੇ ਆ ਤਾਂ ਕਿ ਉਹ ਸਾਡੇ ਬੱਚਿਆਂ ਨੂੰ ਅੱਛੇ ਤਰੀਕੇ ਦੇ ਨਾਲ ਆ ਕੇ ਪੜ੍ਹਾ ਸਕਣ ਇਹ ਵੱਡੇ ਕੰਮ ਨੇ ਜਿਹੜੇ ਅਸੀਂ ਐਜੂਕੇਸ਼ਨ ਦੇ ਖੇਤਰ ਦੇ ਅੰਦਰ ਕੀਤੇ ਨੇ ਮੇਰੇ ਯਾਦ ਆ ਜਦੋਂ ਪਹਿਲਾ ਬਜਟ 2022 ਚ ਪੰਜਾਬ ਵਿਧਾਨ ਸਭਾ ਦੇ ਅੰਦਰ ਪਹਿਲਾ ਬਜਟ ਮੇਰੇ ਵੱਲੋਂ ਪੇਸ਼ ਕੀਤਾ ਗਿਆ ਤਾਂ 57% ਦੀ ਬਜਟ ਦਾ ਵੱਡਾ ਹਿੱਸਾ 57 ਫੀਸਦੀ ਪੈਸੇ ਜਿਹੜੇ ਨੇ ਉਹ ਕੱਲੇ ਸਿੱਖਿਆ ਦੇ ਖੇਤਰ ਚ ਰੱਖੇ ਗਏ ਜਿਹਦੇ ਰਿਜ਼ਲਟ ਜਿਹੜੇ ਅੱਜ ਦਿਖਾਈ ਦਿੰਦੇ ਰਹੇ 222 ਚ ਜਿਹੜਾ 57 ਫੀਸਦੀ ਪੈਸਾ ਰੱਖਿਆ 47% ਪੈਸਾ ਜਿਹੜਾ ਮੈਡੀਕਲ ਮੈਡੀਕਲ এডਿਕੇਸ਼ਨ ਦੇ ਅੰਦਰ ਰੱਖਿਆ ਇਹ ਸਾਰੇ ਇਸੇ ਗੱਲ ਕਰਕੇ ਅਸੀਂ ਪੈਸੇ ਦਿੱਤੇ ਤਾਂ ਕਿ ਸਾਡੀ ਜਿਹੜੀ ਐਜੂਕੇਸ਼ਨ ਆ ਉਹ ਵਰਲਡ ਕਲਾਸ ਦੀ ਹੋ ਸਕੇ ਪੰਜਾਬ ਜਿਹੜਾ ਦੁਨੀਆ ਦੇ ਅੰਦਰ ਪੰਜਾਬੀ ਜਾਣੇ ਜਾਂਦੇ ਨੇ ਕਿ ਹਰੇ ਕੋਨੇ ਕੋਨੇ ਜਾਂਦੇ ਨੇ ਪਰ ਸਾਡੇ ਸਕੂਲ ਵੀ ਜਿਹੜੇ ਨੇ ਕਿ ਉਹ ਇੰਟਰਨੈਸ਼ਨਲ ਲੈਵਲ ਦੇ ਬਣ ਉਹਦੇ ਵੱਲ ਸਾਡੇ ਲਗਾਤਾਰ ਕਦਮ ਨੇ ਉਹ ਜਾਰੀ ਲੱਗੇ ਇਸੇ ਤਰੀਕੇ ਕਿਉਂਕਿ ਇਸ ਤੋਂ ਪਹਿਲਾਂ ਦੋ ਤਿੰਨ ਸਕੂਲਾਂ 'ਚ ਬੱਚਿਆਂ ਨੇ ਬੜੇ ਅੱਛੇ ਸਵਹਿਦਿੱਤੇ ਕਿ ਸਰਕਾਰ ਜਿਹੜੀ ਆ ਉਹ ਨਸ਼ਿਆਂ ਦੇ ਖਿਲਾਫ ਕਿਸ ਤਰ੍ਹਾਂ ਅੱਛੇ ਤਰੀਕੇ ਨਾਲ ਲੱਗੀ ਹੋਈ ਆ ਅੱਜ ਪੰਜਾਬ ਦੇ ਅੰਦਰ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਜਿਹੜਾ ਉਹ ਚੱਲ ਰਿਹਾ ਹੁਣੀ ਮੈਨੂੰ ਸਰਪੰਚ ਸਾਹਿਬਾਂ ਦੱਸ ਰਹੇ ਸੀਗੇ ਕਿ ਪੁਲਿਸ ਇੰਚਾਰਜ ਸਾਹਿਬਾਂ ਜਿਹੜੇ ਇੱਥੇ ਲੱਗੇ ਨੇਗੇ ਉਹ ਲਗਾਤਾਰ ਦਿਨ ਰਾਤ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਚ ਲੱਗੇ ਰਹਿੰਦੇ ਨੇ ਲਗਾਤਾਰ ਨਸ਼ੇ ਨੂੰ ਖਤਮ ਕਰਨ ਚ ਲੱਗੇ ਰਹਿੰਦੇ ਨੇ ਕਿ ਇੱਥੋਂ پتہ ਲੱਗਦਾਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਉਹ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਕਿੰਨੀ ਤੇਜ਼ੀ ਦੇ ਨਾਲ ਔਰ ਕਿੰਨੇ ਅੱਛੇ ਤਰੀਕੇ ਦੇ ਨਾਲ ਸਾਰ ਸਕ ਤਰੀਕੇ ਦੇ ਨਾਲ ਕੰਮ ਕਰ ਰਹੀ ਆ ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਕਿਉਂਕਿ ਨਸ਼ਾ ਬਾਰਡਰ ਤੋਂ ਪਾਰ ਕਿਉਂਕਿ ਪੰਜਾਬ ਦਾ ਲਗਭਗ 500 ਕਿਲੋਮੀਟਰ ਬਾਰਡਰ ਜਿਹੜਾ ਉਹ ਪਾਕਿਸਤਾਨ ਨਾਲ ਲੱਗਦਾਗਾ ਔਰ ਪਾਕਿਸਤਾਨ ਨਾਲ ਲੱਗਣ ਦੇ ਨਾਲ ਬਾੜ ਤੋਂ ਸਰਹੱਦੋਂ ਪਾਰ ਨਸ਼ਾ ਤੇ ਹਥਿਆਰ ਆਉਂਦੇ ਨੇਗੇ ਸੋ ਅਸੀਂ ਤਾਂ ਐਂਟੀ ਡਰੋਨ ਸਿਸਟਮ ਕਿਉਂਕਿ ਅੱਜ ਕੱਲ ਡਰੋਨ ਦੇ ਰਾਹੀਂ ਡਰੋਨ ਤੇ ਨਸ਼ਾ ਆਉਂਦਾਗਾ ਸੋ ਡਰੋਨ ਸਿਸਟਮ ਨੂੰ ਜਿਹੜਾ ਪਾਕਿਸਤਾਨ ਜਾਂ ਸਾਡੇ ਵਿਰੋਧੀ ਦੇਸ਼ਾਂ ਨੇ ਖੜਾ ਕੀਤਾ ਉਹਨੂੰ ਤੋੜਨ ਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਪੰਜਾਬ ਸਰਕਾਰ ਪਰਚੇਜ਼ ਕਰ ਰਹੀ ਆ ਮੈਂ ਖੁਦ ਜਾ ਕੇ ਉਹਨਾਂ ਦਾ ਅੰਰੀਖਣ ਕਰਕੇ ਆਇਆਂਗਾ ਖੁਦ ਜਾ ਕੇ ਮੈਂ ਟੈਸਟ ਕਰਕੇ ਆਇਆਂਗਾ ਉਹ ਵੀ ਬੜੇ ਜਲਦੀ ਅਸੀਂ ਡਰੋਨ ਸਿਸਟਮ ਪੰਜਾਬ ਪੁਲਿਸ ਦੇ ਢੇਢੇ ਵਿੱਚ ਸ਼ਾਮਲ ਕਰਾਂਗੇ ਤਾਂ ਕਿ ਸਰਹੱਦ ਤੋਂ ਪਾਰ ਜਿਹੜਾ ਨਸ਼ਾ ਆਉਂਦਾਗਾ ਉਹਨੂੰ ਖਤਮ ਕੀਤਾ ਜਾ ਸਕੇ ਕਿਉਂਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਖੁਦ ਸਿੱਧੀ ਨਿਗਰਾਨੀ ਕਰ ਰਹੇ ਨੇ ਖੁਦ ਉਹ ਲਗਾਤਾਰ ਇਸ ਗੱਲ ਤੇ ਪੈਣੀ ਨਜ਼ਰ ਰੱਖੀ ਹੋਈ ਆ ਕਿ ਪੰਜਾਬ ਦੇ ਅੰਦਰੋਂ ਅਸੀਂ ਨਸ਼ਾ ਖਤਮ ਕਰਨਾਗਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ ਚ ਇੱਕ ਵੱਡੀ ਇੰਪਾਵ ਬੜੀ ਪਾਵਰਫੁਲ ਕਮੇਟੀ ਬਣਾਈ ਆ ਔਰ ਮੈਂ ਸਾਰੇ ਪੰਜਾਬ ਦੇ ਜ਼ਿਲ੍ਹੇ ਜਾਨਾਂਗਾ ਬਹੁਤ ਜਗ੍ਹਾ ਜਾ ਕੇ ਦੇਖਦਾ ਜਿੱਥੇ ਵੀ ਸਾਨੂੰ ਕੋਈ ਨਸ਼ਾ ਦਸਤੇ ਬਾਰੇ ਜਾਣਕਾਰੀ ਮਿਲਦੀ ਆ ਅਸੀਂ ਉਹਦੇ ਖਿਲਾਫ ਕਾਰਵਾਈ ਕਰਦੇ ਆ ਕਿਉਂਕਿ ਮੈਂ ਇਹ ਗੱਲਾਂ ਤਾਂ ਸਾਂਝੀਆਂ ਕਰ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਪੰਜਾਬ ਦੇ ਅੰਦਰ ਸਿੱਖਿਆ ਦੇ ਖੇਤਰ ਦੇ ਅੰਦਰ ਸਿਹਤ ਦੇ ਖੇਤਰ ਦੇ ਅੰਦਰ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਲਗਾਤਾਰ ਲੱਗੀ ਹੋਈ ਆ 24 ਘੰਟੇ ਅਸੀਂ ਕੰਮ ਕਰ ਰਹੇ ਆ ਅੱਜ ਪੰਜਾਬ ਦੇ ਅੰਦਰ ਲਗਭਗ 56000 ਨੌਕਰੀਆਂ ਜਿਹੜੀਆਂ ਨੇ 56000 ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਮਿਲ ਚੁੱਕੀਆਂ ਨੇ ਇਹੀ ਕਾਰਨ ਆ ਕਿ ਫੋਰਨ ਨੂੰ ਜਿਹੜਾ ਬਾਹਰ ਜਾਣ ਦਾ ਟ੍ਰੈਂਡ ਸੀ ਨਾ ਬੱਚੇ ਬਾਹਰ ਜਾਂਦੇ ਸੀ ਉਹਨੂੰ ਠੱਲ ਪਈਆ ਉਹਨੂੰ ਰੁਕਾਵਟ ਮਿਲੀ ਆ ਕਿਉਂਕਿ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਲਗਾਤਾਰ ਨੌਕਰੀਆਂ ਜਿਹੜੀ ਕੱਢ ਰਹੀ ਐ ਸਿਹਾਰ ਜਾਰੀ ਹੋ ਰਹੇ ਨੇ ਉਹ ਸਾਡੇ ਬੱਚੇ ਜਿਹੜੇ ਨੇਗੇ ਉਹ ਲਗਾਤਾਰ ਤੇ ਭਰਤੀ ਹੋ ਰਹੇ ਨੇ ਮੈਂ ਦੇਖ ਰਿਹਾ ਸੀਗਾ ਮੇਰੇ ਨਾਲ ਪਰਮ ਚੰਪਾਲ ਮਾਨ ਜੀ ਗੱਲ ਕਰ ਰਹੇ ਸੀ ਕਿ ਬੱਚਿਆਂ ਨੇ ਨਾਟਕ ਦੇ ਰਾਹੀਂ ਬੜਾ ਅੱਛਾ ਸਨੇਹਾ ਦਿੱਤਾ ਵਾਤਾਵਰਨ ਨੂੰ ਬਚਾਉਣ ਦਾ ਸਨੇਹਾ ਦਿੱਤਾ ਰੁੱਖ ਲਗਾਉਣ ਦਾ ਸਨੇਹਾ ਦਿੱਤਾ ਕਿਉਂਕਿ ਸਾਨੂੰ ਗੁਰਬਾਣੀ ਦੇ ਰਾਹੀਂ ਹਾਲਾਂਕਿ ਅਸੀਂ ਸਾਰੇ ਹੀ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਆਂ ਹਰ ਰੋਜ਼ ਜਾ ਕੇ ਨਤਬਸਤ ਹੋਨੇ ਆਂ ਪਰ ਲੇਕਿਨ ਮੈਨੂੰ ਲੱਗਦਾ ਹੁੰਦਾ ਕਿ ਅਸੀਂ ਜੋ ਗੁਰਬਾਣੀ ਦੇ ਰੰਗ ਨੂੰ ਰਾਹੀ ਸਾਨੂੰ ਸਾਡੇ ਗੁਰੂਆਂ ਨੇ ਸੰਦੇਸ਼ ਦਿੱਤਾ ਉਹਨੂੰ ਮੰਨਣ ਤੋਂ ਅਸੀਂ ਇਨਕਾਰੀ ਹੁੰਦੇ ਆਂ ਉਹਨੂੰ ਮੰਨਦੇ ਨਹੀਂ ਹੈਗੇ ਕਿਤੇ ਨਾ ਕਿਤੇ ਪਰ ਲੇਕਿਨ ਬੱਚਿਆਂ ਨੇ ਬਹੁਤ ਅੱਛਾ ਸੰਦੇਸ਼ ਦਿੱਤਾ ਕਿ ਜੇ ਰੁੱਖ ਲਗਾਵਾਂਗੇ ਵਾਤਾਵਰਨ ਬਚਾਵਾਂਗੇ ਤਾਂ ਅਸੀਂ ਜਿਹੜਾ ਆਪਣੀ ਜ਼ਿੰਦਗੀ ਨੂੰ ਬਚਾ ਸਕਾਂਗੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਇਹ ਬਹੁਤ ਵੱਡਾ ਸੰਦੇਸ਼ ਆ ਪਾਣੀ ਨੂੰ ਬਚਾਉਣ ਦਾ ਹਵਾ ਨੂੰ ਬਚਾਉਣ ਦਾ ਧਰਤੀ ਨੂੰ ਬਚਾਉਣ ਦਾ ਪਰ ਲੇਕਿਨ ਅਸੀਂ ਕਿਤੇ ਨਾ ਕਿਤੇ ਇਹ ਤਿੰਨ ਚੀਜ਼ਾਂ ਖਰਾਬ ਕਰ ਰਹੇ ਹਾਂ ਕਿਉਂਕਿ ਸਾਡੀ ਆਉਣ ਵਾਲੀ ਜਨਰੇਸ਼ਨ ਕੀ ਕਰੋਗੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੀ ਕਰਨਗੀਆਂ ਜੇਕਰ ਅਸੀਂ ਆਪਣੀ ਮਿੱਟੀ ਨਾ ਬਚਾ ਸਕੇ ਜੇ ਅਸੀਂ ਆਪਣਾ ਪਾਣੀ ਨਾ ਬਚਾ ਸਕੇ ਜੇ ਅਸੀਂ ਆਪਣੀ ਹਵਾ ਨੂੰ ਦੂਸ਼ਣ ਕਰ ਲਿਆ ਸੋ ਇਹਨਾਂ ਬੱਚਿਆਂ ਨੇ ਬਹੁਤ ਹੀ ਅੱਛਾ ਸੰਦੇਸ਼ ਦਿੱਤਾ ਸਾਨੂੰ ਸਾਰਿਆਂ ਨੂੰ ਕਿ ਸਾਨੂੰ ਵਾਤਾਵਰਨ ਨੂੰ ਬਚਾ ਕੇ ਰੱਖਣਾ ਚਾਹੀਦਾ ਜੇ ਅਸੀਂ ਵਾਤਾਵਰਨ ਬਚਾਵਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਖੁੱਲੀ ਫਜ਼ਾ ਦੇ ਅੰਦਰ ਆਪਣਾ ਜੀਵਨ ਬਸਰ ਕਰ ਸਕਣਗੀਆਂ ਕਿਉਂਕਿ ਅਸੀਂ ਇਹ ਨਹੀਂ ਕਿ ਮੈਂ ਪੈਦਾ ਹੋਇਆ ਮੇਰਾ ਅਧਿਕਾਰ ਆ ਸਾਰੇ ਖੇਤਰ ਦੇ ਉੱਤੇ ਅਸੀਂ ਤਾਂ ਥੋੜੇ ਸਮੇ ਲਈ ਆ ਕੋਈ 70 ਸਾਲ ਲਈ ਆ ਜਾਂ ਕੋਈ 80 ਸਾਲ ਲਈ ਆ ਕੋਈ 100 ਸਾਲ ਲਈ ਆ ਇਸ ਕੁਦਰਤ ਦੇ ਕੈਨਾਤ ਦੇ ਅੰਦਰ ਇਸ ਧਰਤੀ ਦੇ ਅੰਦਰ ਇਸ ਬ੍ਰਹਿਮੰਡ ਦੇ ਅੰਦਰ ਅਸੀਂ 70-80 ਸਾਲ ਲਈ ਜਾਂ 100 ਸਾਲ ਲਈ ਕੋਈ ਵੱਧ ਵੀ ਹੋ ਸਕਦਾ ਹੈ ਉਹਦੇ ਲਈ ਸਾਡਾ ਜੀਵਨ ਆ ਸੋ ਅਸੀਂ ਇਹ ਕੁਦਰਤੀ ਸਾਧਨਾਂ ਨੂੰ ਖਤਮ ਕਰਨਾ ਸਾਡਾ ਜਿਹੜਾ ਹੈ ਮੈਨੂੰ ਦਾ ਅਧਿਕਾਰ ਨਹੀਂ ਹੈਗਾ ਹਾਂ ਇਹਨੂੰ ਇੰਜੋਏ ਕਰਨਾ ਚਾਹੀਦਾ ਇਹਨਾਂ ਅਧਿਕਾਰਾਂ ਨੂੰ ਪਰ ਲੇਕਿਨ ਅਸੀਂ ਕਿਤੇ ਨਾ ਕਿਤੇ ਇਹਨਾਂ ਦੇ ਖਿਲਾਫ ਜਾ ਕੇ ਕੰਮ ਕਰਦੇ ਆ ਸੋ ਸਾਨੂੰ ਸਾਰਿਆਂ ਨੂੰ ਜੋ ਬੱਚਿਆਂ ਨੇ ਸੰਦੇਸ਼ ਦਿੱਤਾਗਾ ਉਹ ਗੱਲ ਨੂੰ ਵੀ ਮੰਨਣਾ ਚਾਹੀਦਾ ਸੋ ਮੈਂ ਜ਼ਿਆਦਾ ਤੁਹਾਡਾ ਸਮਾਂ ਨਹੀਂ ਲਵਾਂਗਾ ਮੈਂ ਤਾਂ ਇਹੀ ਕਹੂੰਗਾ ਕਿ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਮਹਿੰਮ ਸ਼ੁਰੂ ਕੀਤੀ ਗਈ ਆ ਬੇਸ਼ੱਕ ਤੁਹਾਡੇ ਪਿੰਡ ਵਾਲੇ ਸਰਪੰਚ ਸਾਹਿਬਾਨ ਸਾਰੇ ਬਹੁਤ ਸਾਥ ਦੇ ਰਹੇ ਨੇਗੇ ਤੁਹਾਨੂੰ ਸਾਰਿਆਂ ਨੂੰ ਮੇਰਾ ਸੱਦਾ ਹੈ ਕਿ ਸਾਰੇ ਜਣੇ ਇਸ ਮਹਿੰਮ ਦਾ ਸਾਥੀ ਬਣੋ ਸਾਰਥੀ ਬਣੋ ਔਰ ਪੰਜਾਬ ਚੋਂ ਆਪਾਂ ਨਸ਼ਿਆਂ ਦਾ ਕੋਹ ਜਿਹੜਾ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਰ ਬੀਜੇਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ ਚਲਾਇਆਗਾ ਉਦੋਂ ਪੰਜਾਬ ਨੂੰ ਮੁਕਤ ਬਣਾਈਏ ਔਰ ਦੇਸ਼ ਦਾ ਪੰਜਾਬ ਪਹਿਲਾ ਸੂਬਾ ਬਣੇ ਜਿਹੜਾ ਕਿ ਨਸ਼ਾ ਮੁਕਤ ਹੋਵੇ ਔਰ ਪੰਜਾਬ ਪਹਿਲਾ ਸੂਬਾ ਬਣੇ ਜਿੱਥੇ ਮੈਂ ਸਮਝਦਾ এডਿਕੇਸ਼ਨ ਦੇ ਅੰਦਰ ਕ੍ਰਾਂਤੀਕਾਰੀ ਤਬਦੀਲੀਆਂ ਉਹ ਸਾਡੇ ਸੁਪਰੀਮੋ ਰਵਿੰਦ ਕੇਜਰੀਬਾਲ ਮਨੀਸ਼ ਸ਼ਿਸ਼ੋਦੀਆ ਜੀ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੋ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਹੋ ਰਹੀ ਜਾਨੇ ਸੋ ਤੁਹਾਡਾ ਸਭ ਦਾ ਖਾਸ ਕਰਕੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਦਾ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਮੈਨੂੰ ਇੱਕ ਤੋਂ ਮੰਗਾ ਜਿਹੜੀਆਂ ਨੇ ਕੀਆ ਉਹ ਦੱਸੀਆਂ ਨੇ ਜੀਆਂ ਉਹ ਸਾਰੀਆਂ ਮੰਗਾ ਮੇਰੇ ਧਿਆਨ ਚ ਰਹਿ ਗਈਆਂ ਆਉਣ ਵਾਲੇ ਸਮੇਂ ਚ ਸਾਰੀਆਂ ਮੰਗਾ ਮੈਂ ਪੂਰੀਆਂ ਕਰੂੰਗਾ ਕਿਉਂਕਿ ਇਸ এডਿਕੇਸ਼ਨ ਸਿੱਖਿਆ ਮੇਰੀ ਫਸਟ ਪ੍ਰਿਓਰਟੀ ਆ ਜਿਵੇਂ ਅੱਜ ਤੁਹਾਡੇ ਵਿੱਚ ਬਤੌਰ ਮਤ ਮੰਤਰੀ ਖੜਾ ਜਿਵੇਂ ਅੱਜ ਤੁਹਾਡੇ ਦੇ ਵਿੱਚ ਬਤੌਰ ਹਲਕਾ ਐਮਐਲਏ ਦਿਰਬਾ ਦਾ ਦਿਰਬਾ ਖੜਾਗਾ ਤਾਂ ਮੈਂ ਸਮਝਦਾ ਉਹ ਸਿਰਫ ਤੇ ਸਿਰਫ ਸਿੱਖਿਆ ਆ ਗੀ ਐਜੂਕੇਸ਼ਨ ਆ ਪੜ੍ਹਾਈ ਆ ਸੋ ਪੜ੍ਹਾਈ ਤੋਂ ਬਿਨਾ ਬੱਚੇ ਕੁਝ ਨਹੀਂ ਬਣ ਸਕਦਾ ਜੇ ਦੇਖਰ ਤੁਸੀਂ ਨੇ ਸਾਰਿਆਂ ਨੇ ਅਧਿਆਪਕ ਬਣਨਾ ਜੱਜ ਬਣਨਾ ਵਕੀਲ ਬਣਨਾ ਡਾਕਟਰ ਬਣਨਾ ਰਾਜੇਤਾ ਬਣਨਾ ਜਾਂ ਹੋਰ ਸਭ ਕਿਸੇ ਖੇਤਰ ਦੇ ਅੰਦਰ ਜਾਣਾ ਤਾਂ ਤੁਹਾਨੂੰ ਸਾਰਿਆਂ ਨੂੰ ਅچھے ਤਰੀਕੇ ਦੇ ਨਾਲ ਪੜ੍ਹਾਈ ਕਰਨੀ ਪਊ ਮੇਰੀ ਤਾਂ ਤੁਹਾਨੂੰ ਸਾਰੇ ਬੱਚਿਆਂ ਨੂੰ ਅੱਜ ਦੇ ਦਿਨ ਇਹੀ ਇਹੀ ਸਲਾਹ ਹੈ ਕਿ ਸਾਰੇ ਜਾਨੇ ਘਰੇ ਜਾ ਕੇ ਜਿੱਥੇ ਤੁਹਾਡੇ ਵਿਆਪਕ ਸਹਿਬਾਨ ਸਕੂਲ ਦੇ ਅੰਦਰ ਹੱਡ ਭਨਵੀ ਮਿਹਨਤ ਕਰਦੇ ਨੇ ਬਹੁਤ ਵੇਹਦ ਕਰਕੇ ਤੁਹਾਨੂੰ ਪੜ੍ਹਾਉਂਦੇ ਨੇ ਤੁਸੀਂ ਵੀ ਘਰ ਦੇ ਅੰਦਰ ਜਾ ਕੇ ਕਟੋ-ਕਟ 4 ਜਾਂ 5 ਘੰਟੇ ਹਰ ਰੋਜ਼ ਪੜ੍ਹਾਇਆ ਕਰੋ ਤਾਂ ਕਿ ਤੁਸੀਂ ਸਾਰੇ ਟਾਪਰ ਬਣੋ ਤੁਸੀਂ ਸਾਰੇ ਵੱਡੀਆਂ-ਵੱਡੀਆਂ ਇੰਸਟੀਚੂਨ ਦੇ ਅੰਦਰ ਦਾਖਲੇ ਲਵੋ ਤੁਹਾਡਾ ਪਿੰਡ ਤਾਂ ਨੈਸ਼ਨਲ ਹਾਈਵੇ ਦੇ ਉੱਤੇ ਆ ਤੁਸੀਂ ਤਾਂ ਚਾਹੇ ਪਟਿਆਲੇ ਦਾਖਲਾ ਲੈ ਲਓ ਚਾਹ ਦਿੱਲੀ ਦਾਖਲਾ ਲੈ ਲਓ ਚਾਹ ਸੰਗਰੂਰ ਦਾਖਲਾ ਲੈ ਲਓ ਜਿੱਥੇ ਵੀ ਲਓਗੇ ਤੁਹਾਨੂੰ ਤਾਂ ਜਿਹੜੀ ਆ ਬਹੁਤ ਸਾਰੀ ਟਰਾਂਸਪੋਰਟੇਸ਼ਨ ਦਾ ਬੜਾ ਅੱਛਾ ਪ੍ਰਬੰਧ ਆਗਾ ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ ਸੋ ਤੁਸੀਂ ਸਾਰੇ ਜਣੇ ਹੱਟ ਬੰਮੀ ਮਿਹਨਤ ਕਰੋ ਤਾਂ ਕਿ ਤੁਸੀਂ ਜਿਹੜਾ ਆਪਣੇ ਆਪਣੇ ਟੀਚੇ ਨੂੰ ਆਪਣੇ ਆਪਣੇ ਮਕਾਮ ਨੂੰ ਹਾਸਲ ਕਰ ਸਕੋ ਸੋ ਇੱਕ ਵਾਰ ਫੇਰ ਸਾਰੀ ਪੰਚਾਇਤ ਦਾ ਵਕ ਵਕ ਸਰਪੰਚ ਸਾਹਿਬਾਨ ਦਾ ਸਾਰੇ ਬਾਰੂ ਅੰਜ ਸਰਪੰਚ ਸਰਵਾਮ ਦਾ ਸਾਡੇ ਚੇਅਰਮੈਨ ਸਾਹਿਬਾਨ ਦਾ ਪ੍ਰਿੰਸੀਪਲ ਸਾਹਿਬਾਨ ਦਾ ਸਾਰੀ ਸੰਗਤ ਦਾ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਬਲਾਉ ਫਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ